ਹੇ ਗੁਰੂ ਜੀ ਸੋਰਠ ਮਹਾਲਾ ਪੰਜਵਾ ਘਰ ਤੀਜਾ ਦੋ ਪਦੇ ੴ ਸਤ ਗੁਰ ਪ੍ਰਸਾਦ ਸਸ ਸरोवर ਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰੇਸ਼ ਨਾਨਾ ਗੁਰਪੂਰੇ ਕੀਨੇ ਦਾਨਾ RAM DAS ਸਸ ਸरोवर ਨਾਤੇ ਸਾਭੇ ਉਤਰੇ ਪਾਪ ਕੋ ਮਾਤੇ ਨਿਰਮਲ ਹੋਏ ਕਰੇ ਈਸ਼ ਨਾਨਾ ਗੁਰ ਪੂਰੇ ਕੀਨੇ ਦਾਨ ਸਭ ਕੁਸਲ ਖੇਮ ਪ੍ਰਵਤਾਰੇ ਸਹੀ ਸਲਾਮਤ ਸਭ ਥੋਖ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਸਾਧ ਸੰਗ ਮਲਲਾਥੀ ਪਾਰ ਬ੍ਰਹਮ ਭਇਓ ਸਾਥੀ ਨਾਨਕ ਨਾਮ ਧਿਆਇਆ ਆਦਿ ਪੁਰਖ ਪ੍ਰਭ ਪਾਇਆ ਸਾਧ ਸੰਗ ਮਲਲਾਥੀ ਪਾਰ ਬ੍ਰਹਮ ਭਇਓ ਸਾਥੀ ਨਕ ਨਾਮ ਧਿਆਇਆ ਆਦਿ ਪੁਰਖ ਪ੍ਰਭ ਪਾਇਆ